ਹੋਈਆਂ ਤਾਂ ਵੀਰ ਜੀ ਇਹ ਬਹੁਤ ਗਲਤ ਨੇ ਮੌਤਾਂ, ਪਰ ਇਹ ਆਪ ਦਾਰੂ ਪੀਂਦੇ ਦੋ ਜਣੇ ਤਾਂ, ਇੱਕ ਮਸ਼ੀਨ ਤੋਂ ਆਏ ਸੀ ਬਾਹਰੋਂ। ਮੌਤਾਂ ਚਾਰੇ ਇਕੱਠੀਆਂ ਹੋਈਆਂ ਨੇ ਸਾਡੇ।
ਅਹ ਕੀ ਕੰਮ ਕਰਦੇ ਸੀ ਜੇ ਚਾਰੋਂ?
ਕੰਮ ਦਿਹਾੜੀ ਦੱਪਾ ਕਰਦੇ ਸੀ ਜੀ।
ਸਾਰੇ?
ਹਾਂਜੀ।
ਕਿੰਨੀ ਕਿੰਨੀ ਉਮਰ ਦੇ ਸੀ?
ਉਮਰ ਦੇ ਚਾਲੀ ਕੁ ਸਾਲ ਤੋਂ ਥੱਲੇ ਥੱਲੇ ਸੀ, ਚਾਲੀ ਪੰਤਾਲੀ ਕੁ ਸਾਲ ਤੋਂ ਥੱਲੇ ਥੱਲੇ।
ਡਾਕਟਰ ਰਾਹੁਲ।
ਸਰ, ਕਿੰਨੇ ਪੇਸ਼ੈਂਟ ਆਏ ਨੇ, ਕਿੱਥੋਂ ਆਏ ਨੇ, ਕੀ ਪ੍ਰੋਬਲਮ ਲੱਗੀ ਹੈ ਜੀ?
ਸਾਡੇ ਕੋਲੇ ਤਿੰਨ ਪੇਸ਼ੈਂਟ ਆਏ ਨੇ ਅ, ਲਗਭਗ ਸਵਾ ਗਿਆਰਾਂ ਦੇ ਕਰੀਬ, ਜਿਹੜੇ ਗੁਜਰਾਂ ਤੋਂ ਆਏ ਨੇ with alleged history of methanol poisoning। ਉਹ ਸਾਡੇ ਆਈ ਸਰਜਨ ਨੇ ਤਿੰਨੇ ਚੈੱਕ ਕਰ ਲਏ। ਸਾਡੇ ਅ, ਜਿਹੜੇ ਸਾਈਕੈਟ੍ਰਿਸਟ ਆ, ਅਸੀਂ ਉਹਨਾਂ ਨੂੰ ਵੀ ਬੁਲਾ ਲਿਆ ਔਰ ਫਿਜ਼ੀਸ਼ੀਅਨ ਨੇ ਵੀ ਦੇਖ ਲਏ। ਉਹ ਤਿੰਨਾਂ ਵਿੱਚੋਂ ਇੱਕ ਪੇਸ਼ੈਂਟ ਇੱਦਾਂ ਦਾ ਲਾਡੀ ਨਾਮ ਦਾ, ਜਿਹੜੇ ਸਾਡੇ ਆਈ ਸਰਜਨ ਕਹਿ ਰਹੇ ਆ ਕਿ ਉਹਨਾਂ ਨੂੰ ਲੱਗਦਾ ਕਿ ਸ਼ਾਇਦ ਉਹਦੀ ਆਈਜ਼ 'ਤੇ ਅਸਰ ਹੋ ਗਿਆ। ਆਈ ਸਰਜਨ ਨਾਲ ਖੜ੍ਹੇ ਨੇ ਅਤੇ ਬਾਕੀ ਹਲੇ ਉਹ ਅਸੈਸ ਕਰ ਰਹੇ ਆ ਅਤੇ ਸਾਨੂੰ ਜੇ ਜ਼ਰੂਰਤ ਪਈ ਤਾਂ ਇਹਨਾਂ ਦੀ ਅਸੀਂ ਅ, ਇੱਕ ਵਾਰ ਆਈ ਡਿਪਾਰਟਮੈਂਟ ਮੈਡੀਕਲ ਕਾਲਜ ਪਟਿਆਲਾ ਭੇਜਾਂਗੇ ਪ੍ਰੋਪਰ ਅਸੈਸਮੈਂਟ ਵਾਸਤੇ।
ਠੀਕ ਹੈ ਜੀ। ਠੀਕ ਹੈ। Ma'am, you good name?
Shavina Garg.
Ma'am, ਜਿਹੜਾ ਲਾਡੀ ਨਾਮ ਦਾ ਪੇਸ਼ੈਂਟ ਆਈਜ਼ ਦੀ ਪ੍ਰੋਬਲਮ ਦੱਸ ਰਹੇ ਹੋ, ਕਿੰਨੀ ਕੁ ਪ੍ਰੋਬਲਮ ਹੈਗੀ ਉਹਨਾਂ ਨੂੰ?
ਜੀ। ਦੇਖੋ, ਜਿਹੜੇ ਮਿਥੇਨੋਲ ਪੋਇਜ਼ਨਿੰਗ ਦੇ ਸਿੰਪਟਮਸ ਹੁੰਦੇ ਆ ਔਰ ਸਾਈਨਸ ਹੁੰਦੇ ਆ, ਉਹਦੇ ਵਿੱਚੋਂ ਕਾਫੀ ਹੈ ਜੋ ਲੱਗ ਰਹੇ ਹੈ, ਉਹਨਾਂ ਨੂੰ ਵਿਜ਼ਨ ਤੋਂ ਪ੍ਰੋਬਲਮ ਆ ਰਹੀ ਹੈ। ਬਾਕੀ ਫੰਡਸ, ਮਤਲਬ ਪਰਦਾ ਦੇਖਣਾ ਪਊਗਾ ਪਿੱਛੇ, ਫਿਰ ਪਤਾ ਚੱਲੇਗਾ ਕਿ ਕਿੰਨਾ ਕੁ ਹੈ ਇਫੈਕਟ।
ਜਿਹੜੇ ਬਾਕੀ ਦੋ ਪੇਸ਼ੈਂਟ ਨੇ, ਉਹ ਠੀਕ ਨੇ ਫਿਲਹਾਲ?
ਬਾਕੀ ਦੋ ਠੀਕ ਹੈ ਫਿਲਹਾਲ, ਬਟ ਅੰਡਰ ਆਬਜ਼ਰਵੇਸ਼ਨ ਰੱਖਣੇ ਪੈਣਗੇ, ਲੇਟ ਇਫੈਕਟਸ ਵੀ ਆਉਂਦੇ ਆ ਮਿਥੇਨੋਲ ਦੇ।
ਓਕੇ, ਤੇ ਲਾਡੀ ਦਾ ਕੰਫਰਮ ਕਦੋਂ ਹੋਊਗਾ ਜਾਂ ਇਹਨੂੰ ਅੱਗੇ ਵੀ ਸ਼ਿਫਟ ਕਰਨਾ ਪੈ ਸਕਦਾ?
ਪੈ ਸਕਦਾ। ਰੈਟੀਨਾ ਦੀ ਫੋਟੋ ਚਾਹੀਦੀ ਹੁੰਦੀ ਹੈ, ਜਿਹੜੀ ਇਹ ਵਾਲੀ ਮਸ਼ੀਨ ਹੈ ਆਪਾਂ ਨੂੰ ਮੈਡੀਕਲ ਕਾਲਜਿਸ 'ਚ ਹੀ ਮਿਲਦੀ ਹੈ, ਤਾਂ ਉਸ ਚੀਜ਼ ਲਈ ਇਹਨਾਂ ਨੂੰ ਰੈਫਰ ਕਰਨਾ ਪੈ ਸਕਦਾ ਫॉर ਫਰਦਰ ਇਨਵੈਸਟੀਗੇਸ਼ਨਸ।
Thank you. ਕੀ ਹਾਲਾਤ ਨੇ, ਕਿੰਨੇ ਪੇਸ਼ੈਂਟ ਆਏ ਨੇ ਹੁਣ ਤੱਕ, ਕੀ ਜਾਣਕਾਰੀ ਹੈ?
ਅ, ਸਾਡੇ ਕੋਲ ਟੋਟਲ ਸੱਤ ਬੰਦੇ ਆਏ ਨੇ ਜੀ, ਚਾਰ ਦੀ ਡੈਥ ਹੋ ਚੁੱਕੀ ਹੈ ਤੇ ਤਿੰਨ ਪੇਸ਼ੈਂਟ ਸਾਡੇ ਕੋਲ ਐਡਮਿਟ ਨੇ ਇਸ ਟਾਈਮ।
ਸਰ, ਜਿਨ੍ਹਾਂ ਦੀ ਐਡਮਿਟ ਨੇ, ਉਹਨਾਂ ਦੇ ਕੀ ਹਾਲਾਤ ਨੇ? ਇੱਕ ਪੇਸ਼ੈਂਟ ਦੇ ਅੱਖਾਂ ਦਾ ਪ੍ਰੋਬਲਮ ਦੱਸੀ ਜਾ ਰਹੀ ਹੈ।
ਹਾਂ, ਦੇਖੋ ਜੀ, ਜਿਹੜਾ ਹੈਗਾ ਉਹ ਦੱਸਦਾ ਪਿਆ ਹੈਗਾ ਵੀ ਮੈਨੂੰ ਕੋਈ ਅੱਖਾਂ ਵਿੱਚ ਦਰਦ ਹੈ, ਪੇਨ ਆ ਰਿਹਾ ਹੈਗਾ। ਅਸੀਂ ਆਈ ਸਪੈਸ਼ਲ ਤੋਂ ਚੈੱਕਅਪ ਕਰਾਤਾ ਹੈਗਾ, ਉਹਨਾਂ ਨੂੰ ਰੈਫਰ ਕੀਤਾ ਪਟਿਆਲੇ।
ਠੀਕ ਹੈ ਜੀ। ਤੇ ਇੱਕ ਹੋਰ ਪੇਸ਼ੈਂਟ ਦੀ ਤੁਸੀਂ ਪ੍ਰੋਬਲਮ ਦੱਸ ਰਹੇ ਹੋ, ਉਹਦੀ ਕੀ ਪ੍ਰੋਬਲਮ ਆ ਰਹੀ ਹੈ?
ਹਾਂ, ਉਹ ਮੈਨੂੰ ਉਹਦੇ ਨਾਲ ਮੈਂ ਗੱਲ ਕੀਤੀ ਹੈ, ਉਹ ਕਹਿ ਰਿਹਾ ਹੈਗਾ ਵੀ ਮੈਂ ਕਨਫਿਊਜ਼ਡ ਹਾਂਗਾ, ਮੈਨੂੰ ਕੁਛ ਪਤਾ ਨਹੀਂ ਲੱਗ ਰਿਹਾ ਮੈਂ ਕਿੱਥੇ ਪਿਆ, ਮੈਨੂੰ ਕੀ ਹੋਇਆਗਾ। ਠੀਕ ਹੈ।
ਸਰ, ਡਾਕਟਰ ਸਾਹਿਬ, ਜਿਹੜਾ ਮਾਮਲਾ ਸਾਹਮਣੇ ਆਇਆ ਹੈਗਾ ਤਾਂ ਉਹਦੇ 'ਚ ਨਕਲੀ ਸ਼ਰਾਬ ਦੱਸੀ ਜਾ ਰਹੀ ਹੈ, ਤਾਂ ਹੁਣ ਤੇ ਕੋਈ ਜਾਂਚ 'ਚ ਪਤਾ ਲੱਗਿਆ ਕਿਸ ਤਰ੍ਹਾਂ ਦੀ ਸ਼ਰਾਬ ਸੀ ਜਿਹੜੀ ਪੀਤੀ ਗਈ ਹੈ?
ਨਹੀਂ, ਦੇਖੋ, ਇਹ ਬਾਰੇ ਅਸੀਂ ਕੁਛ ਨਹੀਂ ਕਹਿ ਸਕਦੇ। ਸਾਡਾ ਕੰਮ ਤਾਂ ਮਰੀਜ਼ ਦੀ ਜਾਨ ਬਚਾਉਣਾ ਤੇ ਇਲਾਜ ਕਰਨਾ ਹੈ, ਉਹ ਅਸੀਂ ਕਰ ਰਹੇ ਹੈਗੇ। ਉਹ ਜਿਹੜੇ ਵੱਖਰੀ ਜਾਂਚ ਏਜੰਸੀ ਹੈਗੀ, ਉਹ ਆਪਣਾ ਉਹਨਾਂ ਦਾ ਪਾਰਟ ਹੈ, ਉਹ ਦੱਸਣਗੇ ਸਰ।
ਮਾਤਾ ਜੀ, ਸਾਹਮਣੇ ਦੇਖੋ। ਕੀ ਨਾਮ ਆ ਤੁਹਾਡਾ ਜੀ?
ਗੁਰਜੀਤ ਕੌਰ ਜੀ।
ਕਿਹੜਾ ਪਿੰਡ ਹੈ ਜੀ?
ਗੁੱਜਰਾਂ ਜੀ।
ਪਤਾ ਕੀ ਹਾਦਸਾ ਹੋਇਆ?
ਕਿਵੇਂ ਵੀਰੇ?
ਕੀ ਜਿਹੜੇ ਜਿਹਨੇ ਡੈਥ ਹੋਈ ਆ, ਤੁਹਾਡੇ ਕੀ ਲੱਗਦੇ ਸੀ ਉਹ?
ਉਹ ਮੇਰੇ ਘਰ ਵਾਲਾ ਤੇ ਜੀ।
ਕੀ ਨਾਮ ਸੀ ਉਹਨਾਂ ਦਾ?
ਪ੍ਰਗਟ ਸਿੰਘ ਵੀਰੇ।
ਤੇ ਦੂਜੇ ਭਰਾ ਦਾ ਕੀ ਨਾਮ ਸੀ?
ਨਿਰਮਲ ਸਿੰਘ।
ਦੋਨੇ ਸਕੇ ਭਰਾ ਸੀ?
ਹਾਂ ਵੀਰ ਜੀ, ਜੁੜਵਾ ਤੇ ਗਏ।
ਪਹਿਲਾਂ ਵੀ ਸ਼ਰਾਬ ਪੀਂਦੇ ਸੀ?
ਨਾ ਜੀ, ਇੰਨੀ ਨਹੀਂ ਪੀਂਦੇ, ਥੋੜ੍ਹੀ ਥੋੜ੍ਹੀ ਪੀਂਦੇ ਤੇ ਵੀਰੇ।
ਕੱਲ ਕੀ ਹੋਇਆ, ਪੂਰੀ ਗੱਲ ਦੱਸ ਦਿਓ।
ਨਹੀਂ ਵੀਰ ਜੀ, ਮੈਂ ਤਾਂ ਕੱਲ ਦਿਹਾੜੀ ਤੇ ਗਈ ਹੋਈ ਸੀ ਵੀ ਮਗਰੋਂ ਮੈਨੂੰ ਨਹੀਂ ਪਤਾ ਹੈਗਾ।
ਤੁਹਾਨੂੰ ਕੀ ਪਤਾ ਲੱਗਿਆ?
ਹੱਥ ਨੇ ਬਸ ਉਲਟੀ ਕਰੀ ਹੈਗੀ, ਹੋਰ ਕੁਝ ਨਹੀਂ ਹੋਇਆ ਹੈਗਾ ਬਸ।
ਉਹ ਤੋਂ ਬਾਅਦ ਕੀ ਜਾਣਕਾਰੀ ਮਿਲੀ, ਕੀ ਹੋਇਆ, ਕਿਵੇਂ ਹੋਇਆ?
ਉਦੋਂ ਕੋਈ ਜਾਣਕਾਰੀ ਨਹੀਂ ਵੀਰੇ ਮੇਰੇ ਵੀਰੇ ਹਸਬੈਂਡ।
ਪਰਿਵਾਰ ਚ ਕੌਣ ਕੌਣ ਆ ਮਾਤਾ ਹੁਣ?
ਅਸੀਂ ਪੰਜ ਜੀ ਤੇ ਵੀਰੇ, ਤਿੰਨੋਂ ਕਾਕੇ ਨੇ ਮੇਰੇ, ਦੋ ਜੀ ਅਸੀਂ ਆਪ ਤੇ ਗੇ।
ਅੱਛਾ, ਤਿੰਨ ਬੱਚੇ ਨੇ ਤੁਹਾਡੇ?
ਹਾਂ। ਹਾਂ।
ਕਿੰਨੀ ਕਿੰਨੀ ਉਮਰ ਆ ਬੱਚਿਆਂ ਦੀ?
ਆ ਫਿਰਦੇ ਨੇ ਵੀਰੇ, ਮੈਨੂੰ ਤਾਂ ਪਤਾ ਨਹੀਂ ਕਿੰਨੇ।
ਕਿਸ ਤਰੀਕੇ ਨਾਲ ਦੇਖਦੇ ਹੋ, ਤੁਹਾਡੇ ਤੇ ਤੁਹਾਡੇ ਦਿਓਰ ਸੀ ਜਾਂ ਜੇਠ ਸੀ ਉਹ?
ਇਹ ਦਿਓਰ ਤੇ ਵੀਰੇ, ਜਿਹੜਾ ਛੋਟਾ ਤੇ ਨਿਰਮਲ ਤੇ ਮੇਰੇ ਦਿਓਰ ਤੇ, ਉਹ ਜੁੜਵਾ ਤੇ ਵੀਰੇ, ਚਾਹੇ ਜ਼ੋਰ ਜ਼ੋਰ ਲਾ ਲਾ ਚਾਹੇ ਕੁਛ ਲਾ ਲਾ।
ਇੱਕੋ ਉਮਰ ਸੀ?
ਇੱਕੋ ਉਮਰ ਤੇ ਇਹਨਾਂ ਦੀ ਦੋਵਾਂ ਦੀ।
ਇੱਕੋ ਘਰ 'ਚ ਦੋ ਮੌਤਾਂ ਹੋਈਆਂ ਨੇ, ਮਤਲਬ ਨੁਕਸਾਨ ਜਾਂ ਜ਼ਿੰਮੇਵਾਰ ਕਿਹਨੂੰ ਸਮਝਦੇ ਹੋ?
ਕਿਵੇਂ?
ਕਿਸ ਤਰੀਕੇ ਨਾਲ ਦੇਖਦੇ ਹੋ ਵੀ ਵੱਡਾ ਨੁਕਸਾਨ ਹੋਇਆ, ਹੁਣ ਮੰਗ ਕੀ ਕਰਦੇ?
ਨੁਕਸਾਨ ਤਾਂ ਵੀਰੇ ਹੋਈ ਹੈ, ਜਦੋਂ ਹੁਣ ਅਸੀਂ ਬੱਚੇ ਕਿਵੇਂ ਪਾਲਾਂਗੇ ਅਸੀਂ? ਹੁਣ ਅਸੀਂ ਦੋਨੇ ਭਾਈਆਂ ਦੇ ਛੋਟੇ ਛੋਟੇ ਬੱਚੇ ਨੇਗੇ। ਹੁਣ ਮੇਰੇ ਢਾਈ ਸੌ ਰੁਪਏ ਦੀ ਦਿਹਾੜੀ ਨਾਲ ਮੇਰਾ ਕੀ ਬਣੂਗਾ? ਮੈਂ ਸਰਕਾਰ ਤੋਂ ਮਦਦ ਮੰਗਣੀ ਆ ਬਸ, ਮੈਂ ਤਾਂ ਹੋਰ ਕੁਛ ਨਹੀਂ ਮੰਗਣਾ। ਵੀ ਮੇਰੀ ਮਦਦ ਕਰਨੀ ਚਾਹੀਦੀ ਹੈ ਸਰਕਾਰ ਨੂੰ, ਨਾਲੇ ਤੇ ਮੇਰੇ ਦਿਓਰ ਨੂੰ।
ਠੀਕ ਠੀਕ ਹੈ,
ਪਾਲਣਗੇ ਹੁਣ ਮੈਂ ਤੇ ਵੀਰੇ ਢਾਈ ਸੌ ਰੁਪਏ ਦਿਹਾੜੀ, ਸਾਰਾ ਦਿਨ ਘੱਟਾ ਢੋ ਕੇ ਵਿਚਾਰੀ ਹੱਥ ਨੇ ਫੇਰ ਧੰਦੇ ਕਰਨੇ ਨੇ ਉਹਨੇ ਤਾਂ।
ਠੀਕ ਹੈ। ਜਦੋਂ ਕੱਲ ਘਰੇ ਆਏ ਨੇ ਉਦੋਂ ਕੀ ਸੀ? ਜਦੋਂ ਕੱਲ ਘਰੇ ਆਏ ਨੇ ਠੀਕ ਸੀ ਉਦੋਂ?
ਹਾਂ, ਠੀਕ ਠਾਕ ਤੇ ਵੀਰੇ, ਐਨ ਠੀਕ ਤੀਗਾ।
ਸ਼ਾਮ ਨੂੰ ਘਰੇ ਆਏ ਨੇ?
ਹਾਂ, ਘਰੇ ਆਇਆ ਗਾ, ਦਿਨੇ ਘਰੇ।
ਡੈਥ ਕਦੋਂ ਹੋਈ ਆ?
ਹੱਥ ਨੇ ਹੋਈ ਹੈ ਵੀਰੇ।
ਸ਼ਾਮ ਨੂੰ?
ਹਾਂ, ਸ਼ਾਮ ਨੂੰ।
ਉਲਟੀ ਆਲਟੀ ਕਰੀ ਹੈ, ਕੀ ਕਰੀ ਹੈ ਕੁਛ?
ਉਲਟੀ ਕਰੀ ਵੀਰੇ ਬਸ, ਮੈਂ ਜਦੋਂ ਖੇਤੋਂ ਆਈ ਆਂਗੀ, ਮਟਰ ਤੋੜ ਕੇ ਖੇਤ ਗਈ ਹੋਈ ਤੇ ਮੈਂ ਦਿਹਾੜੀ ਕਰਨ।
ਉਲਟੀ ਕਰਕੇ ਫਿਰ ਡੈਥ ਹੋਈ ਹੈ।
ਹਾਂ ਬਸ।
ਹਾਂ ਤੁਹਾਡਾ ਜੀ?
ਮੇਰਾ ਨਾਮ ਬਲਜੀਤ ਕੌਰ ਆ ਜੀ।
ਹਾਂ, ਜਿਨ੍ਹਾਂ ਦੀ ਡੈਥ ਹੋਈ ਹੈ, ਕੀ ਨਾਮ ਸੀ ਤੁਹਾਡੇ, ਕੀ ਲੱਗਦੇ ਸੀ ਉਹ?
ਮੇਰੇ ਜੇਠ ਲੱਗਦੇ ਸੀ, ਉਹਨਾਂ ਨਾਮ ਜੀ ਭੋਲਾ ਸਿੰਘ ਸੀਗਾ।
ਕੀ?
ਕਦੋਂ ਪਤਾ ਲੱਗਿਆ ਤੁਹਾਨੂੰ?
ਉਹਨਾਂ ਨੂੰ ਸਾਨੂੰ ਵੀ ਸਵੇਰੇ ਪਤਾ ਲੱਗਿਆ ਗਾ, ਜਦੋਂ ਕਹਿੰਦੇ ਮੇਰੇ ਦਰਦ ਹੁੰਦਾ ਗਾ, ਕਦੇ ਕਹਿੰਦੇ ਤੇ ਮੇਰਾ ਸਿਰ ਦੁਖਦਾ ਈ।
ਹੂੰ
ਫਿਰ ਜੀ ਅਸੀਂ ਕਿਹਾ ਵੀ ਚੱਲ ਡਾਕਟਰ ਨੂੰ ਦਿਖਾ ਦਿੰਦੇ ਹਾਂ।
ਹੂੰ
ਫਿਰ ਉਹਨਾਂ ਨੂੰ ਡਾਕਟਰ ਨੂੰ ਦਿਖਾਇਆ ਉਹਨਾਂ ਨੂੰ।
ਹਾਂਜੀ।
ਹੂੰ
ਫਿਰ ਬਸ ਐਂ ਕਰੀ ਗਿਆ, ਮੇਰਾ ਜੀ ਕੁਛ ਨਹੀਂ ਦੁਖਦਾ, ਮੇਰਾ ਢਿੱਡ ਦੁਖ ਰਿਹਾ, ਬਸ ਐਂ ਕਰੀ ਗਿਆ, ਕਦੇ ਉੱਧਰ ਪੈ ਜਾ ਕਦੇ ਉੱਧਰ ਪੈ ਜਾ।
ਤਾਂ ਸਾਰੇ ਜਿਹੜੇ ਪਰਿਵਾਰਾਂ 'ਚ ਨੌਜਵਾਨਾਂ ਦੀ ਮੌਤ ਹੋਈ ਹੈ, ਇਕੱਠੇ ਇਕੱਠੇ ਘਰ ਸੀ, ਤੁਹਾਨੂੰ ਸਾਰਿਆਂ ਦਾ ਪਤਾ ਲੱਗ ਗਿਆ ਸੀਗਾ?
ਹਾਂ ਜੀ, ਸਾਨੂੰ ਬਾਅਦ 'ਚ ਪਤਾ ਲੱਗਿਆ ਜੀ, ਜਦੋਂ ਇਹ ਮੁੱਕ ਗਏ ਤੀਗੇ ਫਿਰ ਪਤਾ ਲੱਗਿਆ ਤੀ ਸਾਨੂੰ ਇਹਨਾਂ ਦਾ ਬਾਅਦ 'ਚ।
ਕਿਹਨੇ ਦੱਸਿਆ ਕਿ ਇਕੱਠੇ ਸ਼ਰਾਬ ਪੀ ਰਹੇ ਸੀ?
ਉਰੇ ਕਿਸੇ ਨੇ ਦੱਸਿਆ ਤੀ ਜੀ, ਸਾਨੂੰ ਐਂ ਨਹੀਂ ਪਤਾ ਜੀ ਕਿਹਨੇ ਦੱਸਿਆ ਤੇ ਮੁੰਡਿਆਂ ਨੇ, ਸਾਨੂੰ ਇੰਨੀ ਸੁਰਤ ਨਹੀਂ ਰਹੀ ਵੀ ਕਿਹਨੇ ਦੱਸਿਆ ਕਿਹਨੇ ਨਾ ਦੱਸਿਆ ਹੈਗਾ।
ਭੋਲਾ ਸਿੰਘ ਦੇ ਪਰਿਵਾਰ 'ਚ ਕੌਣ ਕੌਣ ਹੈ ਜੀ?
ਇਹਨਾਂ ਦੀ ਇੱਕ ਲੜਕੀ ਹੈ, ਇੱਕ ਬੇਟਾ ਹੈਗਾ। ਇੱਕ ਬੇਟਾ ਗੁਜ਼ਰ ਗਿਆ ਤੀ ਜੀ ਪਹਿਲਾਂ।
ਅੱਛਾ ਜੀ।
ਹਾਂ ਜੀ, ਇੱਕ ਪਾਸੇ ਨਾਲ
ਕੀ ਕਹਿਣਾ ਚਾਹੁੰਦੇ ਹੋ? ਸ਼ਰਾਬ ਤਾਂ ਪਹਿਲਾਂ ਵੀ ਪੀਂਦੇ ਸੀ, ਪਰ ਇਹ ਸ਼ਰਾਬ ਨੇ ਵੱਡਾ ਨੁਕਸਾਨ
ਹਾਂ ਜੀ ਹਾਂ, ਪਹਿਲਾਂ ਤਾਂ ਹੀ ਪੀਂਦੇ ਸੀ, ਪਹਿਲਾਂ ਐਵੇਂ ਤਾਂ ਨਹੀਂ ਪੀਂਦੇ ਸੀ ਜਿਵੇਂ ਹੁਣ ਇਹਨਾਂ ਨੇ ਹੁਣ ਪੀਤੀ ਹੈ ਜੀ ਸ਼ਰਾਬ।
ਮੰਗ ਕੀ ਕਰਦੇ ਹੋ ਪਰਿਵਾਰ ਦੇ ਲਈ, ਕੀ ਕਹਿਣਾ ਚਾਹੁੰਦੇ ਹੋ?
ਸਾਨੂੰ ਤਾਂ ਇਨਸਾਫ ਮਿਲਣਾ ਚਾਹੀਦਾ ਜੀ ਇਹਨਾਂ ਦੇ ਪਰਿਵਾਰ ਨੂੰ।
ਠੀਕ ਠੀਕ ਹੈ।
ਕੀ ਨਾਮ ਹੈ ਵੀਰ ਜੀ?
ਬਲਵੀਰ ਸਿੰਘ ਜੀ।
ਪਿੰਡ ਕਿਹੜਾ ਜੀ?
ਪਿੰਡ ਗੁੱਜਰਾਂ ਜੀ।
ਅਹ ਕੀ ਕਹਿਣਾ ਚਾਹੁੰਦੇ ਹੋ, ਜਿਹੜੀ ਪਿੰਡ ਦੇ ਵਿੱਚ ਮੌਤਾਂ ਹੋਈਆਂ ਨੇ, ਕਿਸ ਕਾਰਨ ਹੋਈਆਂ?
ਇਹ ਹੋਈਆਂ ਤਾਂ ਵੀਰ ਜੀ ਇਹ ਬਹੁਤ ਗਲਤ ਨੇ ਮੌਤਾਂ, ਪਰ ਇਹ ਆਪ ਦਾਰੂ ਪੀਂਦੇ ਦੋ ਜਣੇ ਤਾਂ, ਇੱਕ ਮਸ਼ੀਨ ਤੋਂ ਆਏ ਸੀ ਬਾਹਰੋਂ। ਮੌਤਾਂ ਚਾਰੇ ਇਕੱਠੀਆਂ ਹੋਈਆਂ ਨੇ ਸਾਡੇ।
ਅਹ ਕੀ ਕੰਮ ਕਰਦੇ ਸੀ ਜੇ?
ਕੰਮ ਦਿਹਾੜੀ ਦੱਪਾ ਕਰਦੇ ਸੀ ਜੀ।
ਸਾਰੇ?
ਹਾਂਜੀ।
ਕਿੰਨੀ ਕਿੰਨੀ ਉਮਰ ਦੇ ਸੀ?
ਉਮਰ ਦੇ ਚਾਲੀ ਕੁ ਸਾਲ ਤੋਂ ਥੱਲੇ ਥੱਲੇ ਦੀ, ਚਾਲੀ ਪੰਤਾਲੀ ਕੁ ਸਾਲ ਤੋਂ ਥੱਲੇ ਥੱਲੇ।
ਸਾਰੇ?
ਹਾਂਜੀ।
ਅਹ ਸਾਰੇ ਵਿਆਹੇ ਹੋਏ ਸੀ?
ਨਹੀਂ ਤ- ਹਾਂ, ਚਾਰੇ ਵਿਆਹੇ ਹੋਏ ਤੇ ਜੀ।
ਜੇ ਆਪਾਂ ਪਰਿਵਾਰ ਦੀ ਗੱਲ ਕਰੀਏ ਤਾਂ ਪਰਿਵਾਰ ਦੇ ਵਿੱਚ ਉਹਨਾਂ ਦੇ ਕੌਣ ਕੌਣ ਹੈ ਤੇ ਅ, ਪਰਿਵਾਰ ਦੇ ਵਿੱਚ ਅ, ਕਿੱਦਾਂ ਦਾ ਮਾਹੌਲ ਹੈ? ਮਤਲਬ ਅ, ਪਰਿਵਾਰ ਪੜ੍ਹਿਆ ਲਿਖਿਆ ਹੈ?
ਨਹੀਂ ਨਾ, ਗਰੀਬੀ ਹੈ ਜੀ, ਚਾਰਿਆਂ ਦੀ ਗਰੀਬੀ ਹੈ ਜੀ। ਦਿਹਾੜੀ ਦੱਪਾ ਕਰਦੇ ਨੇ, ਨਿਆਣੇ ਜਵਾਕ ਨੇ ਜੀ, ਕੋਈ ਤਾਕੜਾ ਹੈ ਨਹੀਂ ਗਾ ਜੀ ਉਹਨਾਂ ਚ ਕੋਈ ਵੀ।
ਕਿੱਦਾਂ ਹੋਈ ਹੈ ਮੌਤ, ਕੁਝ ਪਤਾ ਲੱਗਿਆ?
ਇਹ ਕਹਿੰਦੇ ਦਾਰੂ ਪੀ ਕੇ ਹੋਈ ਹੈ ਜੀ ਮੌਤ, ਵੀ ਦਾਰੂ ਪੀ ਕੇ ਹੋਈ ਹੈ ਮੌਤ।
ਚਾਰਾਂ ਦੇ ਨਾਮ ਦੱਸ ਸਕਦੇ ਹੋ?
ਚਾਰਾਂ ਦੇ ਨਾਮ, ਇੱਕ ਨੂੰ ਤਾਂ ਜੀ ਪੱਪਾ, ਇੱਕ ਨੂੰ ਮਾੜਾ ਜੀ, ਇੱਕ ਨੂੰ ਭੋਲਾ, ਇੱਕ ਨੂੰ ਜਗਸੀਰ।
ਤੇ ਸਾਰੇ ਇੱਕੋ ਪਿੰਡ ਦੇ ਨੇ?
ਇੱਕੋ ਪਿੰਡ ਦੇ ਜੀ, ਗੁੱਜਰਾਂ ਪਿੰਡ ਦੇ।
ਭਾਜੀ, ਕੁਝ ਪਤਾ ਲੱਗਿਆ ਵੀ ਦਾਰੂ ਅ, ਕਿੱਥੋਂ ਲੈ ਕੇ ਆਏ ਸੀ?
ਇਹ ਨਹੀਂ ਪਤਾ ਜੀ ਕਿੱਥੋਂ ਲੈ ਕੇ ਆਏ ਸੀ ਦਾਰੂ।
ਪੀਂਦੇ ਪਹਿਲਾਂ ਵੀ ਸੀ ਕਿ?
ਪਹਿਲਾਂ ਵੀ ਪੀਂਦੇ ਸੀ ਦੋ, ਦੋ ਤਿੰਨ ਜਣੇ ਤਾਂ ਜੀ।
ਕੀ ਕਹਿਣਾ ਚਾਹੁੰਦੇ ਹੋ, ਕੀ ਮੰਗ ਕਰਦੇ ਹੋ?
ਮੰਗ ਤਾਂ ਜੀ ਆਏ ਆ ਜੀ, ਮਾੜਾ ਮੋਟਾ ਉਹਨਾਂ ਨੂੰ ਗ- ਗਰੀਬਾਂ ਨੂੰ ਮਿਲ ਜੇ ਕੁਛ, ਮਦਦ ਕੀਤੀ ਜਾਵੇ ਮਾੜੀ ਮੋਟੀ।
ਤੇ ਹੁਣ ਪਰਿਵਾਰ ਪਿੰਡ ਦੇ ਵਿੱਚ ਕਿੱਦਾਂ ਦਾ ਮਾਹੌਲ ਹੈ?
ਹੁਣ ਖਰਾਬ ਹੈ ਜੀ ਮਾਹੌਲ ਪਿੰਡ ਦੇ ਵਿੱਚ।
ਪੁਲਿਸ ਪ੍ਰਸ਼ਾਸਨ ਆ ਕੇ?
ਹਾਂ ਜੀ, ਬਹੁਤ ਆ ਰਿਹਾ ਜੀ।
ਕੀ ਕਰ ਕਰਕੇ ਗਏ ਨੇ ਕਾਰਵਾਈ?
ਹਜੇ ਛਾਣਬੀਣ ਚੱਲ ਰਹੀ ਹੈ ਜੀ, ਜੋ ਲੈ ਗਏ ਕੁਛ ਫ- ਫੜ ਕੇ, ਜਿਹੜੇ ਦਾਰੂ ਕਹਿੰਦੇ ਵੀ ਦਾਰੂ ਵੇਚਦੇ ਨੇ, ਉਹਨਾਂ ਦੇ ਪਰਿਵਾਰ ਨੂੰ ਲੈ ਗਏ ਤੇ ਫੜ ਕੇ।
ਉੱਚੀ ਬੋਲੋ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਗੁਰਮੀਤ ਸਿੰਘ ਹੈ ਜੀ।
ਹਾਂ, ਕਿੱਥੋਂ ਆਏ ਹੋ? ਤੁਹਾਡੇ ਕੀ ਲੱਗਦੇ ਸੀ ਇਹ, ਕੀ ਨਾਮ ਸੀ ਇਹਨਾਂ ਦਾ?
ਮੇਰਾ ਪਿੰਡ ਹੈਗਾ ਲੱਡਾ ਜੀ।
ਹਾਂਜੀ।
ਮੇਰਾ ਸਾਲਾ ਤੇ ਜੀ ਵੱਡਾ।
ਅੱਛਾ ਜੀ।
ਤੇ ਦਾਰੂ ਇਹ ਪਹਿਲਾਂ ਪੀਂਦੇ ਤੇ ਜੀ।
ਹਾਂਜੀ।
ਹੁਣ ਪਰ ਹੁਣ ਘਟੇ ਹੋਏ ਤੇ ਜੀ।
ਹਾਂਜੀ।
ਹੁਣ ਕੀ ਪਤਾ ਹੁਣ ਕਹੀ ਜੀ ਦਾਰੂ ਆਈ ਆ ਨਾ ਆਈ ਆ ਜੀ, ਹੁਣ ਨੁਕਸਾਨ ਤਾਂ ਹੁਣ ਇਹਨਾਂ ਨੂੰ ਪਤਾ ਵੀ ਕਿੰਨੇ ਕੁ ਮਤਲਬ ਪਹਿਲਾਂ ਹੋ ਗਏ ਜੀ।
ਇੱਕੋ ਸ਼ਰਾਬ ਦੇ ਨਾਲ ਪਿੰਡ 'ਚ ਚਾਰ ਜਣਿਆਂ ਦੀ ਮੌਤ ਹੋ ਗਈ, ਦੋ ਬਿਮਾਰ ਵੀ ਨੇ। ਕੀ ਲੱਗਦਾ ਸ਼ਰਾਬ 'ਚ ਜ਼ਹਿਰ ਸੀ, ਜ਼ਹਿਰੀਲੀ ਸੀ, ਘਟੀਆ ਸੀ?
ਜ਼ਹਿਰੀਲੀ ਤੀ ਜੀ ਜਿਹੜੀ ਫਿਰ ਮਰੇ ਨੇ ਜੀ।
ਠੀਕ ਹੈ। ਤੁਹਾਡੇ ਪਿੰਡ ਦੇ ਲੋਕ ਕਹਿ ਰਹੇ ਨੇ ਕਿ ਪੰਚਾਇਤ ਨੂੰ ਵੀ ਪਤਾ ਸ਼ਰਾਬ ਕੌਣ ਵੇਚਦੇ ਨੇ, ਪੁਲਿਸ ਨੂੰ ਵੀ ਪਤਾ, ਕੋਈ ਕਾਰਵਾਈ ਨਹੀਂ ਕਰਦੇ, ਉਹ ਚੀਜ਼ ਨੂੰ ਕਿਵੇਂ ਦੇਖਦੇ ਹੋ?
ਉਹਨਾਂ ਤੇ ਫਿਰ ਹੋਣੀ ਚਾਹੀਦੀ ਆ ਕਾਰਵਾਈ ਜੀ।
ਠੀਕ ਹੈ।
ਕੀ ਨਾਮ ਹੈ ਵੀਰੇ?
ਰਮਨ ਸਿੰਘ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਗੁੱਜਰਾਂ ਦੀ।
ਜਿਨ੍ਹਾਂ ਦੀ ਡੈਥ ਹੋਈ ਹੈ, ਤੁਹਾਡੇ ਕੀ ਲੱਗਦੇ ਸੀ?
ਫਾਦਰ ਸਾਹਿਬ ਸੀ ਜੀ।
ਕਿੰਨੇ ਟਾਈਮ ਤੋਂ ਸ਼ਰਾਬ ਪੀਂਦੇ ਸੀ ਜਿਹੜੀ ਆ ਕੱਲ ਤੁਹਾਡੇ ਮੁਤਾਬਕ ਜਿਵੇਂ ਤੁਸੀਂ
ਚੌਵੀ ਤੋਂ ਪੱਚੀ ਸਾਲਾਂ ਦੇ ਵਿੱਚ।
ਹੁਣ ਪਤਾ ਲੱਗਿਆ ਵੀ ਸ਼ਰਾਬ ਕਿੱਥੋਂ ਲੈ ਕੇ ਆਏ ਸੀ?
ਨਹੀਂ, ਸ਼ਰਾਬ ਦਾ ਨਹੀਂ ਪਤਾ ਹੈਗਾ।
ਤੇ ਕੀ ਮੰਗ ਕਰਦੇ ਹੋ ਵੀਰੇ?
ਇਹੀ ਮੰਗ ਕਰਦੇ ਆ ਮਤਲਬ ਵੀ ਸਾਨੂੰ।
ਕੀ ਕੰਮ ਕਰਦੇ ਸੀ ਡੈਡੀ ਤੁਹਾਡੇ?
ਅਸੀਂ ਮਤਲਬ ਮਜ਼ਦੂਰੀ ਕਰਦੇ ਅਸੀਂ ਵੀ ਨਾਲ ਹੀ ਡੈਡੀ ਦੇ।
ਮਾਤਾ ਜੀ, ਤੁਹਾਡੇ ਕੀ ਨਾਮ ਹੈਗਾ?
ਮੇਰਾ ਨਾਮ ਕਰਨੈਲੋ ਹੈ ਜੀ, ਮੈਂ ਸਿੰਦਣਾ ਦੇ ਰਹਿਣ ਵਾਲੀ ਹਾਂ।
ਠੀਕ ਹੈ।
ਮੇਰੀ ਉਰੇ ਕੁੜੀ ਵਿਆਹੀ ਹੋਈ ਹੈ। ਮੇਰੀ ਕੁੜੀ ਦਾ ਦਿਓਰ ਹੈ ਜਿਹੜਾ ਲਾਡੀ ਹੈਗਾ।
ਹਾਂਜੀ।
ਇਹਨੇ ਦਾਰੂ ਪੀਤੀ ਹੈ ਜੀ ਤੜਕੀ ਸਵੇਰੇ, ਫਿਰ ਕੱਲ੍ਹ ਡਾਊਨ ਹੋਇਆ ਇਹ।
ਹੂੰ
ਸਵੇਰੇ ਚਾਰ ਵਜੇ ਉਲਟੀਆਂ ਲੱਗੀਆਂ ਨੇ ਅਤੇ ਬਲੱਡ ਘੱਟ ਗਿਆ, ਫਿਰ ਡਾਕਟਰ ਤੋਂ ਟੀਕਾ ਲਵਾ ਲਿਆ ਜੀ।
ਹੂੰ ਹੁਣ ਕਿੱਥੇ ਨੇਗੇ?
ਹੁਣ ਉਹ ਸੰਗਰੂਰ ਹਸਪਤਾਲ 'ਚ ਦਾਖਲ ਨੇ ਜੀ।
ਕਿੰਨੇ ਜਾਣੇ ਦਾਖਲ ਨੇ ਇਸ ਪਿੰਡ ਦੇ?
ਇੱਥੇ ਕੈ ਜਣੇ ਦਾਖਲ ਨੇ? ਦੋ ਜਣੇ ਦਾਖਲ ਨੇ ਜੀ, ਚਾਰ ਜਣਿਆਂ ਦੀ ਮੌਤ ਹੋ ਗਈ।
ਹਾਂਜੀ, ਠੀਕ
ਮਤਲਬ ਕਿਵੇਂ ਦੇਖਦੇ ਹੋ, ਸ਼ਰਾਬ ਦੀਆਂ ਖਾਲੀ ਬੋਤਲਾਂ ਤੁਹਾਡੇ ਘਰੇ ਪਈਆਂ ਨੇ, ਇਹ ਉਹ ਜ਼ਹਿਰੀਲੀ ਸ਼ਰਾਬ ਆ ਜਿਹਨੂੰ ਪੀ ਕੇ ਚਾਰ ਜਣੇ ਦੀ ਮੌਤ ਹੋ ਗਈ, ਤੁਹਾਡਾ ਮੁੰਡਾ ਬਿਮਾਰ ਆ, ਤਾਂ ਜ਼ਿੰਮੇਵਾਰ ਕਿਹਨੂੰ ਸਮਝਦੇ ਹੋ? ਤੁਹਾਡੇ ਪਿੰਡ ਦੇ ਕਹਿੰਦੇ ਬੰਦਾ ਸ਼ਰਾਬ ਵੇਚਦਾ।
ਪਤਾ ਨਹੀਂ ਜੀ ਇਸ ਗੱਲ ਦਾ। ਦੇਖ, ਮੈਂ ਤਾਂ ਪਾਸੇ ਪਿੰਡ ਤੋਂ ਹੈਗੀ, ਮੇਰੀ ਤਾਂ ਉਰੇ ਧੀ ਵਿਆਹੀ ਹੋਈ ਹੈ, ਮੇਰੀ ਮੇਰਾ ਤਾਂ ਇਹ ਕੜਮੇਟਾ ਹੈਗਾ।
ਠੀਕ
ਹਾਂ ਸਰ, ਹਾਂ, ਹੱਕ ਬਣਦਾ ਹੈਗਾ।
ਪਰ ਫਿਰ ਵੀ ਸਰਕਾਰ ਦੇ ਅੱਖਾਂ ਥੱਲੇ ਕਿਤੇ ਨਾ ਕਿਤੇ ਉਹ ਪੁਲਿਸ ਦੇ ਅੱਖਾਂ ਥੱਲੇ ਆਉਂਦੀ ਆ, ਤਾਂ ਉਹ ਚੀਜ਼ ਨੂੰ ਕਿਵੇਂ ਦੇਖਦੇ ਹੋ, ਜ਼ਿੰਮੇਵਾਰ ਕਿਹਨੂੰ ਦੇਖਦੇ ਹੋ?
ਜ਼ਿੰਮੇਵਾਰ ਤਾਂ ਕੌਣ ਹੈ ਜੀ? ਉਹੀ ਹੋਊਗਾ ਜ਼ਿੰਮੇਵਾਰ ਤਾਂ ਜਿਹੜਾ ਸ਼ਰਾਬ ਵੇਚਦਾ ਹੈਗਾ।
ਠੀਕ ਹੈ।
ਹਾਂ।
ਦਾਖਲ। ਕੀ ਨਾਮ ਹੈ ਜੀ ਆਪਣਾ?
ਕੀ ਕੀ ਨਾ
ਜੱਸੀ ਹੈ ਜੀ।
ਕਿਹੜਾ ਪਿੰਡ ਹੈ?
ਗੁੱਜਰਾਂ ਜੀ।
ਤੁਹਾਡਾ ਕੌਣ ਬਿਮਾਰ ਹੈ ਤੇ ਕਿ ਕਿੰਨੇ ਬੰਦੇ ਦੀ ਡੈਥ ਹੋਈ ਹੈ?
ਦੇਵਰ ਜਾਈ, ਚਾਰ ਪੰਜ ਦੀ ਹੋ ਗਈ ਮੌਤ।
ਤੁਹਾਨੂੰ ਕਦੋਂ ਪਤਾ ਲੱਗਿਆ?
ਸਾਨੂੰ ਤਾਂ ਤੜਕੇ ਪਤਾ ਲੱਗਾ ਜੀ, ਉਲਟੀ ਕਰਦੇ ਸੀ ਜਦੋਂ।
ਕਿਸ ਚੀਜ਼ ਦੀ ਉਲਟੀ ਆ ਰਹੀ ਸੀ?
ਖੂਨ ਦੀ ਖੂਨ ਦੇ ਕਤਰੇ ਆਏ ਨੇ।
ਖੂਨ ਜੇ ਦੀ ਉਲਟੀ ਆਈ ਸੀ।
ਹੁਣ ਕਿੱਥੇ ਨੇਗੇ?
ਹੁਣ ਦਾਖਲ ਕਰਿਆ ਹੋਇਆ ਜੀ ਸੰਗਰੂਰ।
ਕੀ ਨਾਮ ਹੈਗਾ ਉਹਨਾਂ ਦਾ?
ਲਾਡੀ ਹੈ ਜੀ।
ਤੁਹਾਡੇ ਕੀ ਲੱਗਦੇ ਨੇ?
ਦੇਵਰ ਹੈ ਜੀ ਮੇਰਾ।
ਕਿਵੇਂ ਦੇਖਦੇ ਹੋ, ਕੌਣ ਦੇ ਰਿਹਾ ਸੀ ਨਕਲੀ ਸ਼ਰਾਬ?
ਉਰੀ ਵੇਚਦੇ ਨੇ ਜੀ, ਬਹੁਤ ਵੇਚਦੇ ਨੇਗੇ ਸ਼ਰਾਬ।
ਹੂੰ ਕਦੋਂ ਪੀਤੀ ਸੀ?
ਪੀਂਦੇ ਤਾਂ ਰੋਜ਼ ਹੀ ਨੇ ਵੀ ਰੈੜੀ ਰਾਤ ਪਰਸੋਂ ਪੀਤੀ ਹੈਗੀ।
ਕਿੱਥੇ ਬਹਿ ਕੇ ਪੀਤੀ ਸੀ ਉਹਨਾਂ ਨੇ?
ਉਰੀ ਪੀਂਦੇ ਨੇ ਜੀ, ਇੱਥੇ ਬਾਹਰ ਹੀ ਪੀਂਦੇ ਨੇ।
ਹੂੰ ਵੇਚ ਕੇ ਕਿੱਥੇ ਜਾਂਦੇ ਨੇ?
ਉਰੀ ਵੇਚਦੇ ਨੇ ਜੀ, ਉਰੀ ਫੜ ਲੈਂਦੇ ਨੇ ਬੋਤਲ।
ਠੀਕ ਹੈ।
ਤਾਂ ਹੁਣ ਕਿਸ ਤਰ੍ਹਾਂ ਦੀ ਹਾਲਤ ਹੈਗੀ ਹਸਪਤਾਲ 'ਚ?
ਹਾਂ
ਕੋਈ ਮੈਸੇਜ ਆਇਆ ਤੁਹਾਨੂੰ?
ਹਾਂ ਜੀ, ਕਹਿੰਦੇ ਬੁਰੀ ਹਾਲਤ ਹੈ ਹਾਲੇ ਤਾਂ, ਠੀਕ ਨਹੀਂ ਹੈਗਾ।
ਹਾਲੇ ਤਾਂ ਬੁਰੀ ਹਾਲਤ ਹੈ, ਦਿਖਣੋਂ ਵੀ ਹਟ ਗਿਆ, ਦਿਖਣੋਂ ਹਟ ਗਿਆ,
ਹਾਂ ਜੀ, ਦਿਖਦਾ ਜਮਾ ਨਹੀਂ ਹੈਗਾ।
ਠੀਕ ਹੈ।
ਬੁਰੀ ਹਾਲਤ ਹੈ ਅੱਖਾਂ ਤੋਂ।
ਫੋਟੋ ਦੇ ਉਹਨਾਂ ਦੀ ਕਿੱਥੇ?
ਕਿਆ- ਕੀ ਨਾਮ ਹੈ ਜੀ ਤੁਹਾਡਾ ਤੇ ਅੱਜ ਪਿੰਡ ਦੇ ਵਿੱਚ ਇੱਕ ਦੁਖਦਾਈ ਘਟਨਾ ਵਾਪਰੀ ਆ, ਚਾਰ ਅ, ਦੀ ਮੌਤ ਹੋਈ ਆ, ਪੂਰੀ ਗੱਲ ਜਾਣਨਾ ਚਾਹੁੰਦੇ ਹਾਂ।
ਮੈਂ ਸੁਖਦੇਵ ਸਿੰਘ ਚੱਠਾ, ਬਲਾਕ ਸੰਮਤੀ ਮੈਂਬਰ ਦਿੜਬਾ, ਪਿੰਡ ਗੁੱਜਰਾਂ ਦਾ ਵਾਸੀ ਹਾਂ ਅਤੇ ਸਾਡੇ ਪਿੰਡ ਚਾਰ ਮੌਤਾਂ ਹੋਈਆਂ ਨੇ ਜ਼ਹਿਰੀਲੀ ਸ਼ਰਾਬ ਨਾਲ ਅਤੇ ਤਿੰਨ ਚਾਰ ਮਰੀਜ਼ ਹਾਲੇ ਸੰਗਰੂਰ ਦਾਖਲ ਨੇ ਅਤੇ ਉਹਨਾਂ ਦੇ ਪਤਾ ਨਹੀਂ ਵਿਚਾਰਿਆਂ ਦੇ ਬਚਣਗੇ ਕਿ ਨਹੀਂ ਬਚਣਗੇ। ਸ਼ਰੇਆਮ ਜ਼ਹਿਰੀਲੀ ਸ਼ਰਾਬ ਵਿਕਦੀ ਹੈ, ਸਭ ਨੂੰ ਪਤਾ, ਪ੍ਰਸ਼ਾਸਨ ਨੂੰ ਪਤਾ, ਪੰਚਾਇਤ ਨੂੰ ਪਤਾ ਅਤੇ ਕੋਈ ਕਾਰਵਾਈ ਨਹੀਂ ਹੋ ਰਹੀ।
ਕਿੱਥੋਂ ਆ ਰਹੀ ਹੈ ਸ਼ਰਾਬ ਇਹ?
ਸ਼ਰਾਬ ਤਾਂ ਸਾਨੂੰ ਕੀ ਪਤਾ ਕਿੱਥੋਂ ਆ ਰਹੀ ਸ਼ਰਾਬ, ਉਹ ਤਾਂ ਹਰਿਆਣੀ ਬੋਲਦੇ ਨੇ, ਇੱਥੇ ਨਜਾਇਜ਼ ਸ਼ਰਾਬ ਤਿਆਰ ਕਰਦੇ ਨੇ ਅਤੇ ਵੇਚਦੇ ਨੇ।
ਜਿਹੜੇ ਇਹ ਸਾਰੇ ਤੁਸੀਂ ਦੱਸ ਰਹੇ ਹੋ ਕਿ ਬਿਮਾਰ ਪਏ ਨੇ, ਜਿਨ੍ਹਾਂ ਦੀ ਮੌਤ ਹੋਈ, ਇਕੱਠੇ ਸ਼ਰਾਬ ਪੀ ਰਹੇ ਸੀਗੇ ਜਾਂ ਪਿੰਡ ਦੇ ਵਿੱਚ ਸਪਲਾਈ ਹੁੰਦੀ ਹੈਗੀ?
ਪਿੰਡ ਦੇ ਵਿੱਚ ਸਪਲਾਈ ਹੁੰਦੀ ਹੈ, ਇਕੱਠੇ ਤਾਂ ਨਹੀਂ ਪੀਤੀ ਹੋਣੀ ਜਾਂ ਅਲੱਗ ਅਲੱਗ ਹੀ ਪੀਤੀ ਸ਼ਰਾਬ ਤਾਂ ਉਸੇ ਬੰਦੇ ਤੋਂ ਪੀਤੀ ਤੋਂ ਲਈ ਹੈ ਸਾਰਿਆਂ ਨੇ, ਚਾਹੇ ਅਲੱਗ ਅਲੱਗ ਪੀਤੀ ਚਾਹੇ ਇਕੱਠੇ ਨਹੀਂ ਪੀਤੀ ਹੈ।
ਇੱਕ ਇੱਕ ਚੀਜ਼ ਕਿਵੇਂ ਦੇਖਦੇ ਹੋ, ਜਿਹੜੇ ਸਪਲਾਇਰ ਨੇ ਉਹ ਇਕੱਠੀ ਸ਼ਰਾਬ ਲੈ ਕੇ ਆਉਂਦੇ ਨੇ, ਕੁਛ ਨਹੀਂ ਪਤਾ ਕਿੰਨੀਆਂ ਕੁ ਪੇਟੀਆਂ ਹੁਣ ਹਜੇ ਵੀ ਸ਼ਰਾਬ ਉਹਦੇ ਘਰੇ ਹੋ ਸਕਦੀ ਆ ਵੇਚਣ ਵਾਲੇ ਦੇ, ਉਹ ਹੋਰ ਵੀ ਨੁਕਸਾਨ ਹੋ ਸਕਦਾ, ਉਹ ਚੀਜ਼ ਨੂੰ ਕਿਵੇਂ ਦੇਖਦੇ ਹੋ?
ਉਹ ਤਾਂ ਪੇਟੀਆਂ ਆਉਂਦੀਆਂ ਨੇ ਜੇ ਗੱਡ ਸ਼ਰਾਬ ਆਉਂਦੀ ਹੈ ਬਾਹਰੋਂ, ਸਾਰੇ ਪ੍ਰਸ਼ਾਸਨ ਦੇ ਨੱਕ ਥੱਲੇ ਆਉਂਦੀ ਹੈ, ਸਾਰਾ ਪਤਾ ਪ੍ਰਸ਼ਾਸਨ ਨੂੰ।
ਪੁਲਿਸ ਪ੍ਰਸ਼ਾਸਨ ਨੂੰ ਸਾਰਾ ਪਤਾ ਹੈਗਾ।
ਅ- ਅੱਛਾ, ਪੁਲਿਸ ਕਹਿ ਰਹੀ ਹੈ ਕਿ ਤੁਹਾਡੇ ਪਿੰਡ ਦਾ ਹੀ ਮੁੰਡਾ ਹੈ, ਉਸ ਦੇ ਖਿਲਾਫ ਕਾਰਵਾਈ ਉਹ ਕਰਨ ਜਾ ਰਹੀ ਹੈ, ਉਸ ਨੂੰ ਗ੍ਰਿਫਤਾਰ ਕਰਨ ਲਈ ਤਿਆਰ, ਉਹਨਾਂ ਦੀਆਂ ਜਿਹੜੀ ਛਾਪੇਮਾਰੀਆਂ ਜਾਰੀ ਨੇ, ਕਿ ਉਹੀ ਸਪਲਾਈ ਕਰਦਾ ਸੀ, ਕਿ ਠੇਕੇ ਵਾਲੀ ਸ਼ਰਾਬ ਸੀ ਪੰਜਾਬ ਦੀ, ਪੰਜਾਬ ਦਾਰੂ ਜਿਹਨੂੰ ਸੌਫੀਆ ਦਾਰੂ ਕਹਿੰਦੇ ਆ, ਉਹ ਦਾਰੂ ਸੀ।
ਕਿ ਅੱਜ ਤੋਂ ਪਹਿਲਾਂ ਪ੍ਰਸ਼ਾਸਨ ਨੂੰ ਪਤਾ ਨਹੀਂ ਸੀ ਵੀ ਇੱਥੇ ਸ਼ਰਾਬ ਨਜਾਇਜ਼ ਵਿਕਦੀ ਹੈ? ਪ੍ਰਸ਼ਾਸਨ ਪਹਿਲਾਂ ਹੀ ਫੜਦਾ ਰਿਹਾ ਉਹਨੂੰ, ਉੱਥੇ ਜਾ ਕੇ ਛੱਡ ਦਿੰਦੇ ਸੀ ਰਸਤੇ 'ਚ ਜਾ ਕੇ ਲੈ ਕੇ ਪੈਸੇ।
ਇਹ ਇਹ
ਸੌਂਫੀਆ ਸੌਂਫੀਆ ਸ- ਪ੍ਰਸ਼ਾਸਨ ਨੂੰ ਕੀ ਪਤਾ ਸੌਂਫੀਆ ਪੀਤੀ ਉਹਨਾਂ ਨੇ? ਜੇ ਪ੍ਰਸ਼ਾਸਨ ਨੂੰ ਪਤਾ ਵੀ ਸੌਂਫੀਆ ਪੀਤੀ ਹੈ ਤਾਂ ਪ੍ਰਸ਼ਾਸਨ ਨੂੰ ਪਤਾ ਵੀ ਸੌਂਫੀਆ ਜ਼ਹਿਰੀਲੀ ਸੀ। ਜੇ ਸ਼ਰਾਬ ਨੂੰ ਇਹਨਾਂ ਪ- ਪ੍ਰਸ਼ਾਸਨ ਨੂੰ ਇਹਨਾਂ ਪਤਾ ਵੀ ਸੌਂਫੀਆ ਪੀਤੀ ਹੈ ਤੇ ਫਿਰ ਉਹਨਾਂ ਨੂੰ ਇਹ ਵੀ ਪਤਾ ਸੀ ਵੀ ਉਹ ਕਿੱਥੋਂ ਆਈ ਹੈ।
ਜੇ- ਜੇ- ਜਿਹੜਾ ਨੌਜਵਾਨ ਤੁਸੀਂ ਕਹਿ ਰਹੇ ਹੋ ਜਿਹਦਾ ਨਾਮ ਆ ਰਿਹਾ ਹੈਗਾ, ਇਹ ਪਹਿਲਾਂ ਵੀ ਦਾਰੂ ਦੇ ਮਾਮਲੇ 'ਚ ਫੜਿਆ ਗਿਆ ਜਾਂ ਕੁਛ?
ਕੀ ਮੰਗ ਕਰਦੇ ਹੋ ਤੁਸੀਂ?
ਕਈ ਵਾਰੀ ਫੜੇ ਗਏ ਨੇ, ਇਕੱਲਾ ਨਹੀਂ ਫੜਿਆ ਗਿਆ, ਹੋਰ ਵੀ ਕਈ ਫੜੇ ਗਏ ਨੇ ਤੇ ਛੱਡ ਦਿੰਦੇ ਨੇ, ਕਿਸੇ ਦੇ ਅੱਜ ਤੱਕ ਪਰਚਾ ਨਹੀਂ ਹੋਇਆ।
ਹੁਣ ਕੀ ਮੰਗ ਕਰਦੇ ਹੋ?
ਮੰਗ ਤਾਂ ਦੋਸ਼ੀਆਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਜੋ ਪੀੜਤ ਪਰਿਵਾਰ ਨੇ ਉਹਨਾਂ ਦੀ ਸਰਕਾਰ ਸਹਾਇਤਾ ਕਰੇ।
ਠੀਕ ਹੈ, ਠੀਕ ਹੈ ਜੀ।